ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਬਰਸਾਤ ਦਾ ਮੌਸਮ ਚੱਲ ਰਿਹਾ ਹੈ। ਆਪਣੇ ਘਰ ਇਹ ਬਹੁਤ ਸਾਰੀਆਂ ਫਲੀਆਂ ਲੱਗੀਆਂ ਆ। ਇਹਨਾਂ ਦੀ ਸਬਜ਼ੀ ਆ ਬਹੁਤ ਟੇਸਟੀ ਬਣਦੀ ਆ। ਇਹ ਆਪਾਂ ਦੋ ਵੇਲਾਂ ਲਾਈਆਂ ਸੀਗੀਆਂ। ਹਰ ਤੀਜੇ ਚੌਥੇ ਦਿਨ ਇੰਨੀਆਂ ਕੁ ਫਲੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਆ। ਆਪਾਂ ਨੂੰ ਇਹ ਵੇਲਾਂ ਥੋੜ੍ਹੀਆਂ ਜ਼ਿਆਦਾ ਲਗਾਉਣੀਆਂ ਚਾਹੀਦੀਆਂ ਤਾਂ ਕਿ ਪੂਰੇ ਪਰਿਵਾਰ ਦੇ ਵਿੱਚ ਇੱਕ ਡੰਗ ਦੀ ਸਬਜ਼ੀ ਜਿਹੜੀ ਬਣ ਸਕੇ। ਆਪਾਂ ਤਾਂ ਦੋ ਹੀ ਲਗਾਈਆਂ ਸੀਗੀਆਂ। ਇਹਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹਦਾ ਕੋਈ ਖਲਾਰਾ ਵੀ ਨਹੀਂ ਹੈਗਾ। ਘਰ ਦੇ ਅੱਗੇ ਹੀ ਮੈਂ ਲਗਾ ਦਿੱਤੀਆਂ ਸੀ, ਉਹਦੇ ਬੀਜ ਦੋ ਕੁ ਸੁੱਟੇ ਅਤੇ ਵਧੀਆ ਹੋ ਗਈਆਂ। ਫਿਰ ਉਹਨੂੰ ਉਸੇ ਘਰ ਦੀ ਕੰਧ ਦੇ ਉੱਤੇ ਉਹਨੂੰ ਚਾੜ੍ਹ ਦਿੱਤਾ ਸੀਗਾ ਅਤੇ ਉੱਤੇ ਫੈਲੀ ਜਾਂਦੀ, ਵਧੀਆ ਹੋ ਗਈ ਆ। ਇਹਨਾਂ ਫਲੀਆਂ ਨੂੰ ਲੋਬੀਆ ਕਹਿੰਦੇ ਆ। ਇਹ ਕਾਫੀ ਹੋ ਜਾਂਦੀਆਂ ਆ ਲੰਬੀਆਂ, ਕਈ ਛੋਟੀਆਂ ਰਹਿ ਜਾਂਦੀਆਂ ਆ, ਕਈ ਤਾਂ ਬਹੁਤ ਜ਼ਿਆਦਾ ਲੰਬੀਆਂ ਹੋ ਜਾਂਦੀਆਂ ਆ। ਆਹ ਤੁਸੀਂ ਦੇਖ ਸਕਦੇ ਆ, ਲੱਗੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਆ। ਤੁਸੀਂ ਇਹਨੂੰ ਘਰ ਗਮਲੇ ਵਗੈਰਾ ਵਿੱਚ ਵੀ ਲਗਾ ਸਕਦੇ ਆ। ਇਹਦੀ ਜ਼ਿਆਦਾ ਕੇਅਰ ਦੀ ਲੋੜ ਵੀ ਨਹੀਂ ਹੁੰਦੀ ਹੈਗੀ, ਬਸ ਆਪਾਂ ਨੂੰ ਸਮੇਂ-ਸਮੇਂ 'ਤੇ ਪਾਣੀ ਦਿੰਦੇ ਰਹਿਣਾ ਚਾਹੀਦਾ ਆ। ਆਪਾਂ ਇਸ 'ਤੇ ਕੋਈ ਵੀ ਕੈਮੀਕਲ ਸਪਰੇਅ ਨਹੀਂ ਕਰਦੇ ਹੈਗੇ। ਸਾਡੇ ਤਾਂ ਇਹਨਾਂ ਫਲੀਆਂ ਨੂੰ ਲੋਬੀਆ ਕਹਿੰਦੇ ਆ। ਇੱਦਾਂ ਦੀਆਂ ਤਾਂ ਸਬਜ਼ੀਆਂ ਆਪਾਂ ਨੂੰ ਜ਼ਰੂਰ ਲਗਾ ਲੈਣੀਆਂ ਚਾਹੀਦੀਆਂ ਆ। ਤਾਜ਼ੀਆਂ ਹਰੀਆਂ ਸਬਜ਼ੀਆਂ ਵੈਸੇ ਵੀ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਆ, ਉਹ ਵੀ ਔਰਗੈਨਿਕ, ਬਿਨਾਂ ਕਿਸੇ ਕੈਮੀਕਲ ਤੋਂ ਬਹੁਤ ਵਧੀਆ ਹੋ ਜਾਂਦੀਆਂ ਆ। ਅੱਜ ਮੈਂ ਤੀਸਰੇ ਦਿਨ ਫਲੀਆਂ ਤੋੜੀਆਂ ਅਤੇ ਇੰਨੀਆਂ ਫਿਰ ਆਪਾਂ ਨੂੰ ਮਿਲ ਗਈਆਂ। ਜੇ ਕਿਸੇ ਦਿਨ ਫਲੀਆਂ ਘੱਟ ਹੋਣ ਤਾਂ ਫਿਰ ਆਪਾਂ ਆਲੂ ਪਾ ਲਈਦੇ ਆ। ਆਲੂ ਪਾ ਕੇ ਵੀ ਸਬਜ਼ੀ ਬਹੁਤ ਟੇਸਟੀ ਬਣਦੀ ਆ। ਕਈ ਫਲੀਆਂ ਤਾਂ ਸਾਈਜ਼ ਵਿੱਚ ਬਹੁਤ ਜ਼ਿਆਦਾ ਲੰਬੀਆਂ ਹੋ ਜਾਂਦੀਆਂ, ਕਈ ਛੋਟੀਆਂ ਰਹਿੰਦੀਆਂ। ਜਦੋਂ ਇਹ ਫਲੀਆਂ ਪੱਕ ਜਾਂਦੀਆਂ ਤਾਂ ਇਹਨਾਂ ਵਿੱਚ ਬੀਜ ਜਿਹੜੇ ਬਣਦੇ ਆ ਉਹ ਰਾਜਮਾਂਹ ਵਰਗੇ ਹੁੰਦੇ ਆ, ਪਰ ਸਾਈਜ਼ ਵਿੱਚ ਛੋਟੇ ਛੋਟੇ ਹੁੰਦੇ ਆ। ਆਪਾਂ ਇਹ ਵੇਲ ਜਿਹੜੀ ਆ ਹਰ ਸਾਲ ਬੀਜੀ ਦੀ ਆ, ਬਹੁਤ ਸੋਹਣੀ ਸਬਜ਼ੀ ਹੋ ਜਾਂਦੀ ਆ। ਫਲੀ ਉਚਾਈ 'ਤੇ ਲੱਗੀ ਸੀ, ਇਹ ਕਾਫੀ ਵੱਡੀ ਸੀ। ਮੈਂ ਕਿਹਾ ਇਹਨੂੰ ਕਾਹਨੂੰ ਛੱਡਣਾ ਆ, ਅਤੇ ਫਿਰ ਮੈਂ ਤੋੜਨ ਲੱਗੀ ਅਤੇ ਮੇਰੇ ਕੋਲੋਂ ਪੂਰੀ ਟੁੱਟੀ ਨਹੀਂ ਹੈ। ਦੇਖੋ, ਅੱਧੀ ਟੁੱਟੀ ਸੀਗੀ, ਅੱਧੀ ਉਹ ਨਾਲ ਹੀ ਰਹਿ ਗਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thank you so much.